ਸਰਕਾਰ ਐਤਕੀਂ ਜਮਾਂ ਭੱਜਦੀ ਤੀ, ਤੁਸੀਂ ਚੁਕਾ ਲਈ ਲੜ ਲੁੜ ਕੇ, ਕਾਫਲੇ ਬਣਾ ਬਣਾ, ਕਦੇ ਬਰਨਾਲੇ 'ਚ, ਕਦੇ ਕਿਤੇ। ਬੀਜੇਪੀ ਦੇ ਨੇਤੇ ਜਿਹੜੇ ਤੁਸੀਂ ਹਰਾਏ ਨੇ, ਤੁਸੀਂ ਹਰਾਏ ਨੇ ਉਹ ਐਤਕੀਂ। ਬਰਨਾਲੇ ਤੇ ਧਨੌਲੇ ਜਦੋਂ ਲੀਫਲੈਟ ਕੱਢਿਆ, ਡੇਵਿਡ ਢਿੱਲੋਂ ਉਹ ਨਹੀਂ ਹਰਿਆ ਹੈਗਾ ਉਹ। ਬੜੀ ਲਲਾ ਲਲਾ ਕੀਤੀ ਹੈ ਤੁਸੀਂ ਵੀ ਝੋਨੇ ਦੀ ਖਰੀਦ ਨੂੰ ਦੱਸੋ ਵੀ ਤੁਹਾਡੇ ਮੰਤਰੀ ਕਿੱਥੇ ਗਏ ਬੀਜੇਪੀ ਦੇ ਨਾਲੇ ਆਪ ਵਾਲਿਆਂ ਦੇ। ਇਸ ਕਰਕੇ ਇਸ ਲੜਾਈ ਤੇ ਆਪਣਾ ਉਹਨਾਂ ਨਾਲ ਤਾਲਮੇਲ ਚੱਲ ਰਿਹਾ ਹੈ। ਆਹ ਪੂਤਲਾ ਉਹਨਾਂ ਦੀ ਤਾਲਮੇਲ ਹੀ ਬਣਾਇਆ ਹੋਇਆ, ਕੇਂਦਰ ਦਾ ਪੂਤਲਾ ਸਾੜ ਰਹੇ ਹਾਂ ਆਪਾਂ ਸਾਰੇ ਪੰਜਾਬ ਦੇ ਵਿੱਚ ਅੱਜ ਵੀ। ਇਸ ਕਰਕੇ ਉਹਨਾਂ ਤੇ ਜ਼ਬਰ ਹੋ ਰਿਹਾ ਹੈ। ਡੱਲੇਵਾਲ ਨੂੰ ਬਚਾਉਣ ਦਾ ਪ੍ਰਬੰਧ ਕਰੇ ਕੇਂਦਰ ਸਰਕਾਰ ਤੇ ਪੰਜਾਬ ਦੀ ਸਰਕਾਰ। ਉਹ ਭੁੱਖ ਹੜਤਾਲ ਤੇ ਬੈਠਾ, ਉਹਦੀ ਗੱਲ ਨਹੀਂ ਸੁਣੀ ਜਾਂਦੀ ਹੈਗੀ। ਇਹ ਤੇ ਆਪਣਾ ਜ਼ੋਰ ਲੱਗਿਆ ਹੋਇਆ। ਸੰਯੁਕਤ ਮੋਰਚਾ ਸਾਰਾ ਲਿਆਂਦਾ, ਇਹਦੇ ਤੇ ਇਕੱਠਾ ਕੀਤਾ ਆਪਾਂ ਨੇ ਵੀ ਦੱਸੋ ਯਾਰ ਕਦੋਂ ਇਕੱਠਾ ਹੋਵੋਗੇ? ਕੱਲੇ ਕੱਲੇ ਲੜ ਲਓਗੇ ਤੁਸੀਂ ਸਾਰੇ? ਆਪੋ ਆਪਦੀਆਂ ਹਉਮਿਆਂ ਦੇ ਵਿੱਚ ਲੜ ਲਓਗੇ? ਅਸੀਂ ਉਹਨਾਂ ਨੂੰ ਵੀ ਯਤਨ ਕਰਦੇ ਹਾਂ, ਅਸੀਂ ਇਹਨਾਂ ਨੂੰ ਵੀ ਯਤਨ ਕਰਦੇ ਹਾਂ ਦੋਵਾਂ ਨੂੰ ਜੋੜਨ ਦਾ। ਆਹ ਜਿਹੜੀ 4 ਤਰੀਕ ਨੂੰ ਆਪਾਂ ਨੇ ਵੱਡੀ ਰੈਲੀ ਹਰਿਆਣੇ ਦੇ ਵਿੱਚ ਕਰਨੀ ਹੈ, ਜਿਹੜੀ ਦੋਏ ਫਾਰਮਾਂ ਨੂੰ ਬਾਰਡਰ ਤੋਂ ਨਹੀਂ ਟੱਪਣ ਦੀ ਸਰਕਾਰ ਆ, ਕਿਸੇ ਦੇ ਅੱਥਰੂ ਗੈਸ ਦੇ ਗੋਲੇ ਸਿੱਟਦੀ ਹੈ, ਕਿਤੇ ਸਿੱਧੀਆਂ ਗੋਲੀਆਂ ਸਿੱਟਦੀ ਹੈ। ਇਹ ਆਪਾਂ ਨੇ ਟੋਹਾਣੇ ਦੇ ਵਿੱਚ ਰੱਖੀ ਹੈ ਰੈਲੀ। ਇਹ ਮਨਾਂ ਦੇ ਵਿੱਚੋਂ ਤੁਸੀਂ ਕੱਢੋ ਵੀ ਡੱਲੇਵਾਲ ਦੀ ਮਦਦ ਤੇ ਨਹੀਂ ਜਾਂਦੇ ਜਾਂ ਪੰਧੇਰ ਦੀ ਮਦਦ ਤੇ ਨਹੀਂ ਜਾਂਦੇ। ਆਪਾਂ ਤਾਂ ਇੱਕ ਹੋਣ ਜਾ ਰਹੇ ਹਾਂ ਸਾਰੇ। ਨਾ ਕੱਲਿਆਂ ਨੂੰ ਉਹਨਾਂ ਨੂੰ ਸਰਕਾਰ ਬਣਨ ਦੇਵੇ, ਨਾ ਕੱਲਿਆਂ ਨੂੰ ਤੁਹਾਨੂੰ ਬਣਨ ਦੇਵੇ, ਨਾ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਬਣਨ ਦੇਵੇ ਸਰਕਾਰ।